ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਦਾ ਵਜ਼ੀਫਾ ਉਹਨਾਂ ਲੋਕਾਂ ਲਈ ਹੈ ਜਿਹੜੇ ਲੋਕ ਚਾਹੁੰਦੇ ਨੇ ਕਿ ਅਸੀਂ ਹਰ ਵੇਲੇ ਅੱਲ੍ਹਾ ਤਾਲਾ ਦੀ ਨਿਗਹਿਬਾਨੀ ਵਿੱਚ ਰਹੀਏ, ਅੱਲ੍ਹਾ ਤਾਲਾ ਦੀ ਪਨਾਹ ਵਿੱਚ ਰਹੀਏ ਅਤੇ ਸਾਡੇ ਦੁਸ਼ਮਣ ਸਾਡੇ 'ਤੇ ਕੋਈ ਵੀ ਜਾਦੂ ਟੋਣਾ ਨਾ ਕਰ ਸਕਣ, ਸਾਡੇ ਖਿਲਾਫ ਕੋਈ ਵੀ ਸਾਜ਼ਿਸ਼ ਨਾ ਕਰ ਸਕਣ, ਸਾਡੇ ਘਰ ਪਰਿਵਾਰ ਦੀ, ਬੱਚਿਆਂ ਦੀ ਰੱਖਿਆ ਹੋਵੇ ਹਰ ਇੱਕ ਬੁਰੀ ਸ਼ਕਤੀ ਤੋਂ, ਸਾਡੇ ਦੁਸ਼ਮਣਾਂ ਤੋਂ, ਅਤੇ ਸਾਡੇ ਘਰ ਦੇ ਵਿੱਚ ਖੈਰੋ ਬਰਕਤ ਹੋਵੇ। ਤਾਂ ਦੋਸਤੋ, ਇਹ ਵਜ਼ੀਫਾ ਤੁਹਾਨੂੰ ਜ਼ਰੂਰ ਪੜ੍ਹਨਾ ਚਾਹੀਦਾ ਹੈ। ਸੱਤ ਦਿਨ ਤੱਕ ਲਗਾਤਾਰ ਤੁਸੀਂ ਜੇਕਰ ਇਹ ਵਜ਼ੀਫਾ ਪੜ੍ਹਦੇ ਹੋ ਤਾਂ ਤੁਹਾਡੇ 'ਤੇ ਅੱਲ੍ਹਾ ਤਾਲਾ ਦੀ ਐਸੀ ਅਪਾਰ ਕਿਰਪਾ ਹੋਵੇਗੀ ਕਿ ਤੁਹਾਡੇ 'ਤੇ ਕੋਈ ਵੀ ਵਾਰ, ਕੋਈ ਵੀ ਜਾਦੂ ਟੋਣਾ ਕਿਸੇ ਦਾ ਵੀ ਨਹੀਂ ਚੱਲੇਗਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਮਲ ਤੁਹਾਡੇ 'ਤੇ ਅਸਰ ਨਹੀਂ ਕਰੇਗਾ। ਤੁਸੀਂ ਪੂਰੀ ਜ਼ਿੰਦਗੀ ਦੇ ਲਈ ਅੱਲ੍ਹਾ ਤਾਲਾ ਦੀ ਨਿਗਹਿਬਾਨੀ ਵਿੱਚ ਚਲੇ ਜਾਓਗੇ, ਅੱਲ੍ਹਾ ਤਾਲਾ ਦੀ ਪਨਾਹ ਵਿੱਚ ਚਲੇ ਜਾਓਗੇ। ਅੱਲ੍ਹਾ ਤਾਲਾ ਤੁਹਾਡੀ ਬੁਰਿਆਂ ਇਰਾਦਿਆਂ ਤੋਂ, ਬੁਰੀਆਂ ਸ਼ਕਤੀਆਂ ਤੋਂ ਆਪ ਹਿਫਾਜ਼ਤ ਕਰੇਗਾ, ਆਪਣੇ ਫਰਿਸ਼ਤਿਆਂ ਰਾਹੀਂ ਤੁਹਾਡੀ ਮਦਦ ਕਰੇਗਾ। ਦੋਸਤੋ, ਬਹੁਤ ਹੀ ਛੋਟਾ ਜਿਹਾ ਵਜ਼ੀਫਾ ਹੈ ਪਰ ਇਸ ਦੀ ਤਾਕਤ ਬਹੁਤ ਵੱਡੀ ਹੈ। ਇੱਕ ਵਾਰ ਤੁਸੀਂ ਇਸ ਵਜ਼ੀਫੇ ਨੂੰ ਕਰ ਲਿਆ, ਤੁਹਾਨੂੰ ਇਸ ਦੀ ਤਾਕਤ ਆਪਣੇ ਆਪ ਪਤਾ ਲੱਗ ਜਾਵੇਗੀ। ਤੁਸੀਂ ਕਰਨਾ ਕੀ ਹੈ ਕਿ ਕਿਸੇ ਵੀ ਦਿਨ ਤੋਂ ਤੁਸੀਂ ਇਹ ਵਜ਼ੀਫਾ ਸ਼ੁਰੂ ਕਰ ਸਕਦੇ ਹੋ। ਇਸ ਵਜ਼ੀਫੇ ਨੂੰ ਪੜ੍ਹਨ ਦੇ ਲਈ ਤੁਸੀਂ ਤਿੰਨ ਵਾਰ ਸ਼ੁਰੂ ਦੇ ਵਿੱਚ ਦਰੂਦ ਪਾਕ ਪੜ੍ਹਨਾ ਹੈ। ਸਭ ਤੋਂ ਛੋਟਾ ਦਰੂਦ ਪਾਕ ਹੈ ਸੱਲੱਲਾਹੁ ਤਾਲਾ ਅਲੈਹਿ ਵ ਆਲਿਹੀ ਵਸੱਲਮ। ਉਸ ਤੋਂ ਬਾਅਦ ਸੱਤਰ ਵਾਰ ਤੁਸੀਂ ਜਿਹੜਾ ਵਜ਼ੀਫਾ ਪੜ੍ਹਨਾ ਹੈ ਉਹ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਨੋਟ ਕਰ ਲਵੋ। ਯਾ ਰਕੀਬੂ, ਯਾ ਰਕੀਬੂ, ਯਾ ਰਕੀਬੂ, ਯਾ ਰਕੀਬੂ, ਯਾ ਰਕੀਬੂ, ਇਸ ਤਰ੍ਹਾਂ ਤੁਸੀਂ ਸੱਤਰ ਵਾਰ ਇਸ ਵਜ਼ੀਫੇ ਨੂੰ ਪੜ੍ਹਨਾ ਹੈ ਅਤੇ ਉਸ ਤੋਂ ਬਾਅਦ ਆਖਿਰ ਦੇ ਵਿੱਚ ਉਹੀ ਦਰੂਦ ਪਾਕ ਪੜ੍ਹ ਦੇਣਾ ਹੈ ਤਿੰਨ ਵਾਰ, ਜਿਹੜਾ ਤੁਸੀਂ ਸ਼ੁਰੂ ਦੇ ਵਿੱਚ ਪੜ੍ਹਿਆ ਹੋਵੇਗਾ ਉਹੀ ਦਰੂਦ ਪਾਕ ਤਿੰਨ ਵਾਰ ਆਖਿਰ ਦੇ ਵਿੱਚ ਪੜ੍ਹ ਕੇ ਆਪਣੇ ਰੱਬ ਦੇ ਅੱਗੇ ਆਪਣੀ ਅਤੇ ਆਪਣੇ ਪਰਿਵਾਰ ਦੀ ਸਲਾਮਤੀ ਲਈ, ਆਪਣੇ ਬੱਚਿਆਂ ਦੀ ਸਲਾਮਤੀ ਲਈ ਦੁਆ ਕਰਨੀ ਹੈ। ਅਤੇ ਦੁਆ ਕਰਨ ਤੋਂ ਬਾਅਦ ਤੁਸੀਂ ਆਪਣੇ 'ਤੇ ਦਮ ਕਰ ਲਵੋ, ਆਪਣੇ ਪਤਨੀ 'ਤੇ, ਆਪਣੇ ਬੱਚਿਆਂ 'ਤੇ ਦਮ ਕਰ ਲਵੋ। ਇਸ ਨਾਲ ਤੁਹਾਡੀ, ਤੁਹਾਡੇ ਬੱਚਿਆਂ ਦੀ ਅਤੇ ਤੁਹਾਡੀ ਪੂਰੇ ਪਰਿਵਾਰ ਦੀ ਹਿਫਾਜ਼ਤ ਹੋਵੇਗੀ। ਬਹੁਤ ਹੀ ਛੋਟਾ ਜਿਹਾ ਅਤੇ ਆਸਾਨ ਅਮਲ ਹੈ, ਪਰ ਇਸ ਦਾ ਫਾਇਦਾ ਤੁਹਾਨੂੰ ਬਹੁਤ ਮਿਲੇਗਾ। ਜੇਕਰ ਤੁਸੀਂ ਅੱਲ੍ਹਾ ਤਾਲਾ 'ਤੇ ਭਰੋਸਾ ਰੱਖ ਕੇ ਇਸ ਅਮਲ ਨੂੰ ਪੜ੍ਹੋਗੇ ਤਾਂ ਇਨਸ਼ਾ ਅੱਲ੍ਹਾ ਤੁਹਾਨੂੰ ਜ਼ਰੂਰ ਫਾਇਦਾ ਮਿਲੇਗਾ।